ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੱਚਿਓ ਆਪਣਾ ਪੰਜਾਬੀ ਵਿਆਕਰਨ ਦਾ ਟੌਪਿਕ ਹੈ ਵਿਅੰਜਨ ਧੁਨੀਆਂ। ਤਾਂ ਵਿਅੰਜਨ ਧੁਨੀਆਂ ਜਿਹੜੀਆਂ ਉਹ ਕੀ ਹੁੰਦੀਆਂ ਨੇ? ਵਿਅੰਜਨ ਧੁਨੀਆਂ ਉਹ ਹੁੰਦੀਆਂ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਉਚਾਰਨ ਅੰਗ, ਉਚਾਰਨ ਅੰਗ ਨੇ ਮਤਲਬ ਬੁੱਲ੍ਹ, ਜਵਾੜਾ, ਜੀਭ, ਸਾਡੇ ਸਾਹ ਦੀ ਹਵਾ ਨੂੰ ਕਿਸੇ ਨਾ ਕਿਸੇ ਸਥਾਨ ਉੱਤੇ ਥੋੜ੍ਹੀ ਜਾਂ ਵੱਧ ਮਾਤਰਾ ਵਿੱਚ ਰੁਕਾਵਟ ਪਾਉਂਦੇ ਹਨ। ਤਾਂ ਪੰਜਾਬੀ ਵਰਣਮਾਲਾ ਵਿੱਚ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਕੁੱਲ 38 ਵਿਅੰਜਨ ਧੁਨੀਆਂ ਹਨ। ਤਾਂ ਇਹ ਅੱਗੇ ਹੈ ਨਾਸਕੀ ਵਿਅੰਜਨ ਧੁਨੀਆਂ। ਉਚਾਰਨ ਵੇਲੇ ਜਿਨ੍ਹਾਂ ਵਿਅੰਜਨ ਧੁਨੀਆਂ ਦੀ ਆਵਾਜ਼ ਨੱਕ ਵਿੱਚੋਂ ਆਉਂਦੀ ਹੈ, ਉਹਨਾਂ ਨੂੰ ਨਾਸਕੀ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਇਹਨਾਂ ਦੀ ਕੁੱਲ ਗਿਣਤੀ 5 ਹੈ: ਙੰਙਾ, ඤਈਆਂ, ਣਾਣਾ, ਨੰਨਾ ਤੇ ਮੰਮਾ। ਅਜੋਕੀ ਪੰਜਾਬੀ ਭਾਸ਼ਾ ਵਿੱਚ ਙੰਙਾ, ඤਈਆਂ, ਣਾਣਾ, ੜਾੜਾ ਤੇ ਲੱਲੇ ਪੈਰ ਬਿੰਦੀ ਵਿਅੰਜਨ ਧੁਨੀਆਂ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ। ਇਸ ਤੋਂ ਇਲਾਵਾ ਯਈਆ ਅਤੇ ਵਾਵਾ ਦੋ ਅਜਿਹੀਆਂ ਵਿਅੰਜਨ ਧੁਨੀਆਂ ਹਨ ਜੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਹਨ, ਜਿਵੇਂ ਗਿਆਨੀ ਤੋਂ ਬਣਿਆ ਗਿਆਨੀ, ਸਵਾਮੀ ਤੋਂ ਬਣਿਆ ਸੁਆਮੀ। ਇਸ ਕਾਰਨ ਇਹਨਾਂ ਨੂੰ ਅਰਧ ਸਵਰ ਧੁਨੀਆਂ ਵੀ ਕਿਹਾ ਜਾਂਦਾ ਹੈ। ਤਾਂ ਇਹ ਸਾਡਾ ਵਿਅੰਜਨ ਧੁਨੀਆਂ ਦਾ ਟੌਪਿਕ ਹੈ। ਪਰ ਇਸ ਇੱਕ ਛੋਟੇ ਜਿਹੇ ਟੌਪਿਕ ਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਨੇ। ਪਹਿਲਾ ਤਾਂ ਇਹੀ ਹੈ ਕਿ ਵਿਅੰਜਨ ਧੁਨੀਆਂ ਤੋਂ ਕੀ ਭਾਵ ਹੈ, ਜਾਂ ਵਿਅੰਜਨ ਧੁਨੀਆਂ ਦੀ ਪਰਿਭਾਸ਼ਾ ਦੱਸੋ, ਜਾਂ ਵਿਅੰਜਨ ਧੁਨੀਆਂ ਕੀ ਹੁੰਦੀਆਂ ਹਨ। ਉਸ ਤੋਂ ਅਗਲਾ ਪ੍ਰਸ਼ਨ ਹੈ ਜਿਹੜਾ ਇਹਦੇ ਵਿੱਚ ਬਣਦਾ ਛੋਟਾ, ਕਿ ਕੁੱਲ ਵਿਅੰਜਨ ਹੈ ਜਿਹੜੇ ਪੰਜਾਬੀ ਵਰਣਮਾਲਾ ਵਿੱਚ ਵਿਅੰਜਨ ਧੁਨੀਆਂ ਕਿੰਨੀਆਂ ਨੇ? ਉਹ 38 ਹੈ। 38 ਕਿਹੜੀਆਂ ਨੇ? ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਉਸ ਤੋਂ ਬਾਅਦ ਅਗਲੀ ਪਰਿਭਾਸ਼ਾ ਆ ਗਈ ਨਾਸਕੀ ਵਿਅੰਜਨ ਧੁਨੀਆਂ ਦੀ, ਕਿ ਨਾਸਕੀ ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ। ਅੱਗੇ ਛੋਟਾ ਕੁਐਸਚਨ ਇਹ ਹੈ ਕਿ ਇਹਨਾਂ ਦੀ ਗਿਣਤੀ ਕੁੱਲ ਕਿੰਨੀ ਹੈ, ਕਿੰਨੀਆਂ ਨਾਸਕੀ ਵਿਅੰਜਨ ਧੁਨੀਆਂ ਹੁੰਦੀਆਂ ਨੇ? 5 ਹੁੰਦੀਆਂ ਨੇ। ਕਿਹੜੀਆਂ ਕਿਹੜੀਆਂ ਨੇ? ਉਹ ਅੱਗੇ ਹੈ, ਙੰਙਾ, ඤਈਆਂ, ਣਾਣਾ, ਨੰਨਾ ਤੇ ਮੰਮਾ। ਉਸ ਤੋਂ ਬਾਅਦ ਇਹ ਪ੍ਰਸ਼ਨ ਵੀ ਪੁੱਛਿਆ ਜਾਂਦਾ ਹੈ ਕਿ ਕਿੰਨਾ ਵਿਅੰਜਨ ਧੁਨੀਆਂ ਨਾਲ ਪੰਜਾਬੀ ਭਾਸ਼ਾ ਵਿੱਚ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ? ਤਾਂ ਇਹ ਵੀ 5 ਨੇ, ਙੰਙਾ, ඤਈਆਂ, ਣਾਣਾ, ੜਾੜਾ ਤੇ ਲੱਲੇ ਪੈਰ ਬਿੰਦੀ। ਉਸ ਤੋਂ ਇਲਾਵਾ ਅਗਲਾ ਕੁਐਸਚਨ ਇਹ ਹੈ ਕਿ ਕਿਹੜੀਆਂ ਵਿਅੰਜਨ ਧੁਨੀਆਂ ਹਨ ਜੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਨੇ? ਉਹ ਦੋ ਨੇ, ਯਈਆ ਅਤੇ ਵਾਵਾ। ਤੇ ਯਈਆ ਅਤੇ ਵਾਵਾ ਜਿਹੜੀਆਂ ਇਹਨਾਂ ਨੂੰ ਧੁਨੀਆਂ ਨੂੰ ਹੋਰ ਕੀ ਕਿਹਾ ਜਾਂਦਾ? ਇਹਨਾਂ ਨੂੰ ਅਰਧ ਸਵਰ ਧੁਨੀਆਂ ਵੀ ਕਿਹਾ ਜਾਂਦਾ ਹੈ। ਤੇ ਛੋਟਾ ਟੌਪਿਕ ਹੈ, ਇਹਦੇ ਵਿੱਚ ਕੁਐਸਚਨ ਹੈ ਜਿਹੜੇ ਉਹ ਬਹੁਤ ਜ਼ਿਆਦਾ ਬਣਦੇ ਆ ਤੇ ਸਾਰੇ ਦੇ ਸਾਰੇ ਹੀ ਬਹੁਤ ਮਹੱਤਵਪੂਰਨ ਹੈ। Thank you.